ਬੇਅਦਬੀਆਂ ਹੋ ਰਹੀਆਂ ਨੇ, ਹੋਰ ਤਰ੍ਹਾਂ ਕਈ ਤਰ੍ਹਾਂ ਦੀਆਂ ਬੜੀਆਂ ਘਿਨਾਉਣੀਆਂ ਘਟਨਾਵਾਂ ਕੌਮ ਦੇ ਨਾਲ ਹੋ ਰਹੀਆਂ ਨੇ। ਅਗਰ ਕਿਤੇ ਕੋਈ ਐਸਾ ਮਰਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਾਂ ਕੋਈ ਐਸਾ ਜੁਰਤ ਵਾਲਾ ਮਰਦ ਹੋਵੇ ਤਾਂ ਕੌਮ ਦੀ ਅਗਵਾਈ ਕਰੇ। ਅੱਜ ਉਹਨਾਂ ਦੀ ਜਿਹੜੀ ਘਾਟ ਹੈ, ਉਹ ਸਮੁੱਚੀ ਕੌਮ ਨੂੰ ਰਿੜਕਦੀ ਨਜ਼ਰ ਆ ਰਹੀ ਹੈ। ਆਓ, ਉਸ ਘਾਟ ਦੀਆਂ ਚੰਦ ਲਾਈਨਾਂ ਢਾਡੀ ਜਥਾ ਆਪ ਸੰਗਤ ਦੀ ਖਿਦਮਤ ਵਿੱਚ ਚੰਦ ਸ਼ਬਦ ਕਿਉਂ ਕਹਿਣ ਜਾ ਰਿਹਾ।
ਜੇ ਉਹ ਯੋਧਾ ਜਿਉਂਦਾ ਹੁੰਦਾ, ਸਾਧ ਪਖੰਡੀ ਜੰਮਦਾ ਨਾ। ਨੂਰ ਮਹਿਲੀਆਂ ਸਾਧ ਪਖੰਡੀ, ਗੁਰ ਮਰਿਆਦਾ ਭੰਨਦਾ ਨਾ। ਨੂਰ ਮਹਿਲੀਆਂ ਸਾਧ ਪਖੰਡੀ, ਗੁਰ ਮਰਿਆਦਾ ਭੰਨਦਾ ਨਾ।
ਫਿਰ ਨਾ ਹੁੰਦੀ ਮਨ ਮਤ, ਫਿਰ ਨਾ ਹੁੰਦੀ ਮਨ ਮਤ ਗੂੰਜਾਂ ਪੈਂਦੀਆਂ ਗੁਰੂ ਗ੍ਰੰਥ ਦੀਆਂ। ਸਿੱਖ ਕੌਮ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ। ਸਿੱਖ ਪੰਥ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ। ਜੇ ਉਹ ਯੋਧਾ ਜਿਉਂਦਾ ਹੁੰਦਾ।
ਉਹ ਜਿਸ ਨੇ ਪੜਨੇ ਪਾ ਚਟਿਆ ਸੀ ਸਮੇਂ ਦੀਆਂ ਸਰਕਾਰਾਂ ਨੂੰ, ਥਰ ਥਰ ਕੰਬਣ ਲਾ ਦਿੱਤਾ ਸੀ ਦਿੱਲੀ ਦੇ ਦਰਬਾਰਾਂ ਨੂੰ। ਥਰ ਥਰ ਕੰਬਣ ਲਾ ਦਿੱਤਾ ਸੀ ਦਿੱਲੀ ਦੇ ਦਰਬਾਰਾਂ ਨੂੰ।
ਕੌਣ ਕਰੂਗਾ ਰੀਸਾਂ ਜੱਗ ਤੇ ਉਸ ਯੋਧੇ ਬਲਵੰਤ ਦੀਆਂ? ਸਿੱਖ ਕੌਮ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ। ਸਿੱਖ ਪੰਥ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ।
ਅਣਖੀਲਾ ਯੋਧਾ, ਵੱਖਰੀ ਸੋਚ ਦਾ ਮਾਲਕ ਓ, ਸਿੱਖ ਕੌਮ ਦਾ ਚੜ੍ਹਦੀ ਉਮਰੇ ਬਣਿਆ ਰੱਖਿਆ ਪਾਲਕ ਓ। ਸਿੱਖ ਕੌਮ ਦਾ ਚੜ੍ਹਦੀ ਉਮਰੇ ਬਣਿਆ ਰੱਖਿਆ ਪਾਲਕ ਓ।
ਕੀ ਕੀ ਕਰਨ ਤਾਰੀਫਾਂ ਢਾਡੀ ਉਸ ਯੋਧੇ ਗੁਣਵੰਤ ਦੀਆਂ। ਸਿੱਖ ਕੌਮ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ। ਸਿੱਖ ਪੰਥ ਨੂੰ ਅੱਜ ਵੀ ਲੋੜਾਂ ਭਿੰਡਰਾਂਵਾਲੇ ਸੰਤ ਦੀਆਂ।